ਮੈਂ ਸੁਰਿੰਦਰ ਢਿੱਲਵਾਂ, ਤੁਸੀਂ ਜੁੜੇ ਹੋ ਢਿੱਲਵਾਂ ਟੈਲੀਵਿਜ਼ਨ ਦੇ ਨਾਲ। ਇਹਨੂੰ ਕਹਿੰਦੇ ਆ ਕਿ ਕਿਸਮਤ ਦਾ ਬਦਲ ਜਾਣਾ ਜਾਂ ਰਾਤੋਂ ਰਾਤ ਕਿਸਮਤ ਚਮਕ ਜਾਣੀ। ਮੈਂ ਗੱਲ ਕਰ ਰਿਹਾ monalisa ਦੀ। ਕੁੰਭ ਦੇ ਮੇਲੇ ਵਿੱਚ ਮਾਲਾ ਮਣਕੇ ਵੇਚਣ ਵਾਲੀ ਇੱਕ ਕੁੜੀ, ਜਿਹੜੀ ਕਿ ਵਾਇਰਲ ਗਰਲ ਦੇ ਵਜੋਂ ਜਾਣੀ ਜਾਂਦੀ ਆ, ਤੇ monalisa ਦੀ ਕਿਸਮਤ ਆ ਜਿਹੜੀ ਉਹ ਰਾਤੋਂ ਰਾਤ ਆ ਜਿਹੜੀ ਉਹ ਚਮਕ ਗਈ ਹੈ, ਕਿਉਂਕਿ monalisa ਨੂੰ Bollywood ਫਿਲਮਾਂ ਦੇ ਵਿੱਚ ਕੰਮ ਕਰਨ ਦੀ ਜਿਹੜੀ ਆਫਰ ਆ ਉਹ ਮਿਲ ਚੁੱਕੀ ਆ। ਤੇ monalisa ਇਸ ਫਿਲਮ ਵਿੱਚ ਜਿਹੜੀ ਆਉਣ ਵਾਲੀ ਆ, ਜਿਹਦੀ ਉਹਨੂੰ ਆਫਰ ਮਿਲ ਚੁੱਕੀ ਆ, ਉਸ ਫਿਲਮ ਦੇ ਵਿੱਚ ਉਹ ਲੀਡ ਰੋਲ ਵਿੱਚ ਨਜ਼ਰ ਆਉਣ ਵਾਲੀ ਆ। ਔਰ ਇਹ ਫਿਲਮ ਆ ਜਿਹੜੀ
The Diary of
Manipur ਦੇ ਟਾਈਟਲ ਹੇਠ ਆ ਜਿਹੜੀ ਉਹ ਬਣਨ ਜਾ ਰਹੀ ਆ। ਔਰ ਇਸ ਫਿਲਮ ਦੇ ਵਿੱਚ monalisa ਹੈ ਜਿਹੜੀ ਉਹ ਇੱਕ ਰਿਟਾਇਰ ਫੌਜੀ ਦੀ ਬੇਟੀ ਵਜੋਂ ਜਿਹੜਾ ਉਹ ਰੋਲ ਆ ਜਿਹੜੀ ਉਹ ਪਲੇ ਕਰਨ ਜਾ ਰਹੀ ਆ। ਔਰ ਇਸ ਖਬਰ ਤੋਂ ਬਾਅਦ monalisa ਨੇ ਕੁੰਭ ਦੇ ਮੇਲੇ ਨੂੰ, ਜਿਹੜਾ ਕਿ ਯੂਪੀ ਦੇ Pariyagraj ਜ਼ਿਲ੍ਹੇ ਵਿੱਚ ਚੱਲ ਰਿਹਾ ਕੁੰਭ ਦੇ ਮੇਲੇ ਨੂੰ ਫਿਲਹਾਲ ਲਈ ਅਲਵਿਦਾ ਕਹਿ ਦਿੱਤਾ ਹੈ। ਔਰ ਉਹ ਆਪਣੇ ਪਿੰਡ ਆ ਜਿਹੜਾ ਉਹ ਮਹੇਸ਼ਵਰ, ਆਪਣੇ ਘਰ ਉਹ ਚਲੀ ਗਈ ਹੈ ਇਸ ਟਾਈਮ ਤੇ। ਔਰ ਇਸ ਤੋਂ ਬਾਅਦ ਜਿਹੜੀ monalisa ਉਹ mumbai ਵਿਖੇ ਜਿਹੜੀ ਉਹ ਰਵਾਨਾ ਹੋਣ ਵਾਲੀ ਹੈ, ਕਿਉਂਕਿ ਉੱਥੇ ਉਹਨੂੰ 3 ਮਹੀਨੇ ਦੀ ਜਿਹੜੀ ਐਕਟਿੰਗ ਦੀ ਟ੍ਰੇਨਿੰਗ ਆ ਜਿਹੜੀ ਉਹ ਦਿੱਤੀ ਜਾਣੀ ਆ। ਸੋ ਦੇਖੋ ਕਿਸ ਤਰ੍ਹਾਂ ਜਿਹੜੀ ਕਿਸਮਤ ਆ ਜਿਹੜੀ ਉਹ ਰਾਤੋਂ ਰਾਤ ਆ ਜਿਹੜੀ ਉਹ ਚਮਕ ਜਾਂਦੀ ਹੈਗੀ। ਸੋ monalisa ਨੂੰ ਜਿਹੜੀ ਇਹ ਆਫਰ ਕੀਤੀ ਹੈ ਫਿਲਮ ਦੀ, ਉਸ ਡਾਇਰੈਕਟਰ ਦਾ ਤੁਹਾਨੂੰ ਅਸੀਂ ਨਾਂ ਦੱਸ ਦਈਏ। ਉਸ ਡਾਇਰੈਕਟਰ ਦਾ ਨਾਮ ਆ, ਜਾਣੇ ਮਾਨੇ ਡਾਇਰੈਕਟਰ, ਵੱਡੇ ਡਾਇਰੈਕਟਰ snoj Mishra ਨਾਮ ਦੇ ਜਿਹੜੇ ਡਾਇਰੈਕਟਰ ਹੈਗੇ ਆ, ਉਹਨਾਂ ਨੇ ਇਹ ਫਿਲਮ ਆ ਜਿਹੜੀ monalisa ਨੂੰ ਜਿਹੜੀ ਆਫਰ ਕੀਤੀ ਹੋਈ ਹੈਗੀ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਮੈਂ ਸੁਰਿੰਦਰ ਢਿੱਲਵਾਂ, ਦੇਖਦੇ ਰਹੋ ਢਿੱਲਵਾਂ ਟੈਲੀਵਿਜ਼ਨ। ਬਹੁਤ ਬਹੁਤ ਧੰਨਵਾਦ।